ਜੀ, ਸਾਨੂੰ ਤਕਰੀਬਨ 1:30 ਵਜੇ ਸਾਡੇ ਕਲਸਟਰ ਇੰਚਾਰਜ ਦਵਿੰਦਰ ਸਿੰਘ ਔਰ ਨੋਡਲ ਅਫਸਰ ਦਾ ਫੋਨ ਆਇਆ ਕਿ ਇੱਥੇ ਸਰਦਾਰ ਗੁਰਪ੍ਰੀਤ ਸਿੰਘ ਸੋਹੀਆਂ ਕਲਾਂ ਦੇ ਜਿਹੜੇ ਕਿਸਾਨ ਆ, ਜੋ ਕਿ ਬਹੁਤ ਵਧੀਆ ਕੰਮ ਕਰ ਰਹੇ ਸੀ, ਆਪਣੇ ਤਕਰੀਬਨ ਆਪਣੇ ਮਜੀਠਾ ਹਲਕੇ ਦੀ ਪਰਾਲੀ ਇਹਨਾਂ ਬਹੁਤ ਇਕੱਠੀ ਕਰਕੇ ਇੱਥੇ ਲਗਭਗ ਜੋ ਪਤਾ ਲੱਗਾ ਵੇਖਣ ਤੇ ਵੀ ਮਤਲਬ 6 ਤੋਂ 7 ਹਜ਼ਾਰ ਮੀਟ੍ਰਿਕ ਟਨ ਪਰਾਲੀ ਸੀ, ਜੋ ਕਿ ਸ਼ਾਰਟ ਸਰਕਟ ਕਰਕੇ ਪਤਾ ਲੱਗਾ ਵੀ ਸੜ ਗਈ ਹੈ। ਮੌਕੇ ਤੇ ਆਣ ਕੇ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਗੁਰਸਾਹਿਬ ਸਿੰਘ ਜੀ ਮੌਕੇ ਤੇ ਪਹੁੰਚੇ ਆ ਔਰ ਸਾਡਾ ਐਗਰੀਕਲਚਰ ਸਟਾਫ ਵੀ ਸਾਰਾ ਆ ਕੇ ਵੇਖਿਆ ਤੇ ਮੁੜ ਕੇ ਅਸੀਂ ਐਸਡੀਐਮ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਨੇ ਮੁੜ ਕੇ ਫਾਇਰ ਬ੍ਰਿਗੇਡ ਭੇਜੇ। ਤੇ ਹੁਣ ਤਕਰੀਬਨ ਵੇਖਿਆ ਤੁਸੀਂ ਦੇਖ ਰਹੇ ਸਾਰਾ ਤਕਰੀਬਨ ਇਹਨਾਂ ਦਾ ਸਾਰੀ ਪਰਾਲੀ ਜਿੰਨੀ ਇਹਨਾਂ ਦੀ ਮਿਹਨਤ ਕੀਤੀ ਸਾਰੀ ਖਰਾਬ ਹੋ ਗਈ ਹੈ। ਤੇ ਇਹਨਾਂ ਨੇ ਮਤਲਬ ਮਹਿਕਮੇ ਤੋਂ 5 ਬੇਲਰ ਸਬਸਿਡੀ ਤੇ ਲਏ ਸੀ ਔਰ ਉਹਦੇ ਨਾਲ ਇਹਨਾਂ ਦਾ ਕਾਫੀ ਵੇਖੋ ਇਨਵੈਸਟਮੈਂਟ ਹੋਈ ਆ। ਮੈਂ ਸਮਝਦਾ ਵੀ ਲਗਭਗ ਇਹਨਾਂ ਦਾ ਕੋਈ 1.5 ਕਰੋੜ ਰੁਪਏ ਦਾ ਨੁਕਸਾਨ ਹੋਇਆ ਜੀ।
ਤੇ ਸਰਕਾਰ ਵੱਲੋਂ ਕੋਈ ਮੁਆਵਜ਼ੇ ਦਾ ਪ੍ਰਾਵਧਾਨ ਹੈ ਜੀ?
ਸਰਕਾਰ ਵੱਲੋਂ ਜੀ ਆਪਣੇ ਮਾਨਯੋਗ ਚੀਫ ਸਾਹਿਬ ਰਾਹੀਂ ਰਿਪੋਰਟ ਲਿਖ ਕੇ ਭੇਜਾਂਗੇ, ਫਿਰ ਜੋ ਉਤੋਂ ਜੋ ਗਾਈਡਲਾਈਨ ਦੇ ਅਨੁਸਾਰ ਜੋ ਕੁਝ ਸਰਕਾਰ ਵੱਲੋਂ ਉਪਰਾਲਾ ਕੀਤਾ ਜਾਏਗਾ, ਉਹ ਜ਼ਰੂਰ ਕਿਸਾਨ ਦੀ ਮਦਦ ਕੀਤੀ ਜਾਵੇਗੀ। ਔਰ ਅਸੀਂ ਅਪੀਲ ਵੀ ਕਰਾਂਗੇ ਵੀ ਇਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਜ਼ਰੂਰ ਇਹਨਾਂ ਦੀ ਬਾਂਹ ਫੜਨੀ ਚਾਹੀਦੀ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਗੁਰਪ੍ਰੀਤ ਜੀ, ਅੱਜ ਕੀ ਹੋਇਆ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਮੇਰੇ ਡੈਂਪ ਨੂੰ ਇੱਥੇ ਨਾ ਅੱਗ ਲੱਗੀ ਆ, ਕਾਫੀ ਜ਼ਿਆਦਾ ਹੀ, ਮਤਲਬ ਸਾਰਾ ਨੁਕਸਾਨ ਹੋਇਆ, 1.5 ਕਰੋੜ ਦੇ ਲਾਗੇ ਨੁਕਸਾਨ ਹੋ ਗਿਆ ਮੇਰਾ।
ਨਹੀਂ, ਇਹ ਵਜ੍ਹਾ ਕੀ ਹੋਈ ਆ?
ਵਜ੍ਹਾ ਬਿਜਲੀ ਦੀਆਂ ਤਾਰਾਂ ਲੱਗਦੀਆਂ ਲੱਗੋ, ਜੋ ਜਾਨਵਰ ਉੱਠੇ ਆ ਆਪਸੇ ਪਟਾਕਾ ਮਾਰ ਗਈਆਂ, ਉਹਦੇ ਕਾਰਨ ਲੱਗੀ ਆ।
ਤੇ ਫਾਇਰ ਬ੍ਰਿਗੇਡ ਆਈ ਹੈ ਸਮੇਂ ਸਿਰ?
ਫਾਇਰ ਬ੍ਰਿਗੇਡ 2 ਘੰਟੇ ਬਾਅਦ ਆਈ ਆ।
ਫਿਰ ਕਿੱਦਾਂ ਕਾਬੂ ਪਾਇਆ ਤੇ ਜਿੰਨਾ ਵੀ ਥੋੜਾ ਬਹੁਤਾ ਪਾਇਆ ਤੁਸੀਂ?
ਅਸੀਂ ਕੋਸ਼ਿਸ਼ ਆਪਣੇ ਜਿਹੜਾ ਸਪਰੇਅ ਵਾਲੇ ਪੰਪ ਸੀ ਕੋਲ, ਉਹਨਾਂ ਨਾਲ ਕੋਈ ਟੈਂਕਰ ਪਾਣੀ ਦੇ ਆਪਣੇ ਕੋਲ ਇੱਥੇ ਹੈਗੇ ਸੀ, ਉਹਨਾਂ ਨਾਲ ਕੀਤਾ, ਪਰ ਨਹੀਂ ਸੁੱਤਰ ਆਇਆ, ਅੱਗ ਜ਼ਿਆਦਾ ਸੀ।
ਹੁਣ ਕੀ ਡਿਮਾਂਡ ਕਰਦੇ ਹੋ?
ਅਸੀਂ ਡਿਮਾਂਡ ਕਰਦੇ ਵੀ ਜਿਹੜਾ ਸਾਡਾ ਮਤਲਬ ਨੁਕਸਾਨ ਹੋਇਆ ਵਾ ਉਹਦਾ ਕੀਤਾ ਜਾਵੇ, ਭਰਪਾਈ ਕੀਤੀ ਜਾਵੇ।
ਉਹਦੀ ਭਰਪਾਈ ਕੀਤੀ ਜਾਵੇ ਜੀ। ਇਹ ਨੁਕਸਾਨ ਹੋ ਗਿਆ ਜੀ ਇਹਦਾ ਲਗਭਗ ਚਾਰ ਤੇ ਗਰੀਬ ਮਾਰ ਇਹਦੇ ਨਾਲ ਹੋ ਗਈ ਜੀ, ਬਹੁਤ ਜ਼ਿਆਦਾ ਇਹਨਾਂ ਧੱਕਾ ਹੋਇਆ ਵਿਚਾਰੇ ਨਾਲ। ਇਹਨੂੰ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਚਾਹੀਦਾ ਵੀ ਇਹਨਾਂ ਵਿਚਾਰੇ ਦਾ ਜੋ ਵੀ ਮਾਲੀ ਮਦਦ ਆ, ਇਹਦੀ ਪੂਰੀ ਤੋਂ ਪੂਰੀ ਹੈਲਪ ਕੀਤੀ ਜਾਵੇ ਤੇ ਇਹਨੂੰ ਜੋ ਵੀ ਇਹਦਾ 1.5-2 ਕਰੋੜ ਦੇ ਉੱਪਰ ਦਾ, 2 ਕਰੋੜ ਦਾ ਉੱਪਰ ਦਾ ਜੀ ਇਹਦਾ ਨੁਕਸਾਨ ਹੋ ਗਿਆ ਵਿਚਾਰੇ ਦਾ।
ਇਹ ਇਹਨਾਂ ਦੀ ਬੰਦੇ ਮਿਹਨਤਦਾਰ ਸੀ, ਇਹਨਾਂ ਦੀ ਮਦਦ ਹੋਣੀ ਚਾਹੀਦੀ ਜ਼ਿਆਦਾ ਤੋਂ ਜ਼ਿਆਦਾ।
ਰਾਤ ਦਿਨ ਗਰੀਬ ਨੇ ਮਿਹਨਤ ਕਰਕੇ ਵੇਖੋ ਜੀ ਪਰਾਲੀ ਨੂੰ ਸਾਰੀ ਗੱਠਾਂ, ਸਾਰੀ ਬੈਲਟ ਇਹਨੇ ਸਾਂਭੀ। ਕਿਸੇ ਨੇ ਇੱਥੇ ਆਪਣੇ ਹਲਕੇ ਦੇ ਵਿੱਚ ਮਜੀਠੇ ਇਲਾਕੇ 'ਚ ਕਿਸੇ ਨੇ ਅੱਗ ਨਹੀਂ ਲਾਈ ਜੀ। ਸਿਰਫ ਕਿ ਇਹਦੀ ਵਜ੍ਹਾ ਨਾਲ ਅੱਗ ਨਹੀਂ ਲੱਗੀ ਕਿ ਇਹ ਮੁੰਡਾ ਰਾਤ ਦਿਨ ਮਿਹਨਤ ਕਰਕੇ 2 ਕਰੋੜ ਦੇ ਮਾਲ ਦਾ ਅੱਜ ਇਹਦਾ ਨੁਕਸਾਨ ਹੋ ਗਿਆ ਜੀ। ਤੇ ਲਗਭਗ ਇਹਨੇ 5000 ਏਕੜ ਰਕਬਾ ਇਸ ਇਕੱਲੇ ਮੁੰਡੇ ਨੇ ਪੰਜਾਂ ਛਿਆਂ ਬੇਲਰਾਂ ਦਾ ਨਾਲ ਟਰੈਕਟਰ ਟਰਾਲੀਆਂ 5, 6, 10 ਤੇ ਰੋਜ਼ ਦਾ 1.5 ਲੱਖ ਦਾ ਇਹਦਾ ਡੀਜ਼ਲ ਦਾ ਹੀ ਖਰਚਾ ਪਹੁੰਚਣ ਡਿਆ ਸੀ।
ਡੀਜ਼ਲ ਹੀ ਇੰਨਾ ਬਲਦਾ।
ਡੀਜ਼ਲ ਹੀ ਇੰਨਾ ਵੀ ਇਹਦਾ ਵਿਚਾਰੇ ਦਾ ਰੋਜ਼ ਦਾ 1.5 ਲੱਖ।
ਤੇ 24,000 ਰੁਪਇਆ ਲੇਬਰ ਦਾ ਖਰਚਾ ਦਾ ਰੋਜ਼ ਦਾ ਚੜ੍ਹਦਾ ਸੀ, ਜਿਹੜੀ ਭਰਾਈ ਇਹ ਕਰਦਾ ਸੀ ਵਿਚਾਰਾ। ਤੇ ਇਹ ਵੇਖੋ ਜੀ, ਇਹਦੇ ਨਾਲ ਇੰਨਾ ਧੱਕਾ ਹੋ ਗਿਆ ਗਰੀਬ ਨਾਲ, ਤੇ ਇਹਨੂੰ ਤੇ ਗਰੀਬ ਨਾਲ ਇੰਨਾ ਧੱਕਾ ਹੋ ਗਿਆ।
ਨਹੀਂ, 2 ਲੱਖ ਹੋ ਗਿਆ ਨਾ ਖਰਚਾ ਰੋਜ਼ ਦਾ।
ਦੱਸੋ ਜੀ, ਇਹ ਵਿਚਾਰਾ ਹੁਣ ਕਿੱਥੇ ਜਾਊਗਾ? ਇਹ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਵੀ ਗੁੰਗਲੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਕਰਨ ਡਿਆ ਆ। ਜਾਂ ਤੇ ਇਹਨੂੰ ਵਿਚਾਰੇ ਨੂੰ ਕੋਈ ਡੀਸੀ ਸਾਹਿਬ ਇੱਥੇ ਮੌਕੇ ਤੇ ਆਉਂਦੇ, ਆਣ ਕੇ ਵਹਿੰਦੇ ਵੀ ਕੀ ਆ। ਭਗਵੰਤ ਸਾਹਿਬ ਕਹਿੰਦੇ ਨੇ ਜੀ ਆ ਜੀ ਆਹ ਪਰਾਲੀ ਨੂੰ ਜਿਹਦੇ ਸਾਂਭੋ, ਤੇ ਪਰਾਲੀ ਨੂੰ ਕਿਸ ਤਰ੍ਹਾਂ ਸਾਂਭੀਏ ਜੀ? ਪਰਾਲੀ ਤੇ ਹੁਣ ਨਹੀਂ ਇਹਨਾਂ ਦੀਆਂ ਸਰਚ ਲਾਈਟਾਂ ਕੰਮ ਕਰਦੀਆਂ। ਇਹ ਮਹਿਕਮਾ ਕਿੱਥੇ ਗਿਆ ਜੀ? ਮਹਿਕਮਾ ਅੱਖਾਂ ਮੀਟ ਕੇ ਸੁੱਤਾ। 1.5 ਘੰਟੇ ਬਾਅਦ ਫਾਇਰ ਬ੍ਰਿਗੇਡ ਆਈ ਆ। ਇੱਥੇ ਘੱਟੋ ਘੱਟ 6 ਫਾਇਰ ਬ੍ਰਿਗੇਡ ਹੁੰਦੀਆਂ, ਫੇਰ ਕਿਤੇ ਮਸਾਂ ਹੀ ਕਾਬੂ ਪੈਣਾ ਸੀ। ਉਹ ਲਾਗੇ ਪਿੱਛੇ ਕੋਠੀ ਵੇਖ ਲਓ ਜੀ, ਉਹ ਕੋਠੀ ਦੇ ਸ਼ੀਸ਼ੇ ਟੁੱਟ ਗਏ ਆ ਜੀ। ਉਹਨਾਂ ਦਾ ਵਿਚਾਰਿਆਂ ਦਾ ਸਾਰਾ ਨੁਕਸਾਨ ਹੋ ਗਿਆ ਜੀ। ਇੰਨਾ ਗਰੀਬ ਮਾਰਨ ਨਾਲ ਇੰਨਾ ਇਹਨਾਂ ਨਾਲ ਧੱਕਾ ਹੋਇਆ ਵਿਚਾਰੇ ਨਾਲ ਵੀ ਇਹ ਕੀਤੀ ਕਰਾਈ ਸਾਰੀ ਇਹਦੀ ਮਿੱਟੀ 'ਚ ਮਿਲ ਗਈ ਜੀ, ਜਿੰਨੀ ਇਹਨੇ ਵਿਚਾਰੇ ਨੇ ਮਿਹਨਤ ਕੀਤੀ ਆ ਇਹ ਗਰੀਬ ਨਾਲ ਜੀ।
ਹਾਂਜੀ ਭਾਜੀ, ਅੱਜ ਕੀ ਮਸਲਾ ਹੋਇਆ ਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਸੁਰਜਨ ਸਿੰਘ ਦੇ ਘਰ ਇਹ ਬਿਜਲੀ ਸਰਕਟ ਹੋਣ ਦੇ ਕਾਰਨ ਗੱਠਾਂ ਢਾਈ, ਇਹ ਸਰਦਾਰ ਸੁਰਜਨ ਸਿੰਘ ਦੀ ਜਗ੍ਹਾ ਜੀ, ਪਿੰਡ ਸੋਹੀਆਂ ਕਲਾਂ,
ਕਿਹੜੀ ਕਿਹੜੀ ਜਗ੍ਹਾ ਆ ਇਹ? ਨਹੀਂ, ਪਿੰਡ ਕਿਹੜਾ ਆ? ਕਾਰਨ ਕੀ ਹੋਇਆ ਅੱਗ ਲੱਗਣ ਦਾ ਇਹਦਾ?
ਬਿਜਲੀ ਸਰਕਟ ਹੋਣ ਦੇ ਕਾਰਨ
ਅੱਛਾ, ਤੇ ਕੀ ਨੁਕਸਾਨ ਕੀ ਹੋਇਆ ਹੁਣ ਤੱਕ?
ਨੁਕਸਾਨ ਕਾਫੀ ਹੋ ਗਿਆ ਸਰ। ਤੇ 2.5 ਮਹੀਨੇ ਹੋ ਗਏ ਇਹਨਾਂ ਨੂੰ ਗੱਠਾਂ ਬੰਨ੍ਹਣ ਨੂੰ। 7 ਟਰੈਕਟਰ ਇਹਨਾਂ ਦੇ ਚੱਲਦੇ ਸੀ, ਨਾਲ ਲੇਬਰ 250-300 ਬੰਦਾ ਇਹਨਾਂ ਦਾ ਲੱਦਣ ਲਦਾਈ ਵਾਲਾ, ਟਰੈਕਟਰ ਦੀ ਲੇਬਰ, ਸਾਰਾ ਕੁਝ, ਡੀਜ਼ਲ ਵੀ ਆਪਣੇ ਕੋਲੋਂ ਇਹਨਾਂ ਫੂਕਿਆ। ਤੇ ਸਰਕਾਰ ਦਾ ਕੋਈ ਅਧਿਕਾਰੀ ਨਹੀਂ ਅਜੇ ਪਹੁੰਚਿਆ। ਜਾਂ ਅਸੀਂ ਕਦੇ ਵੀ ਪਰਾਲੀ ਨੂੰ ਅੱਗ ਲਾਉਂਦੇ ਆ, ਉਹ ਨੇਰੀ ਪਰਾਲੀ ਨੂੰ ਕਦੇ ਮਾੜੀ ਜਿਹੀ ਕਨਾਲ ਥਾਂ ਨੂੰ ਅੱਗ ਲਾ ਦਿੰਦੇ ਆ, ਪੰਜ ਪੰਜ ਫਾਇਰ ਬ੍ਰਿਗੇਡਾਂ, ਪੁਲਿਸ ਦੀਆਂ ਗੱਡੀਆਂ ਤੇ SHO ਵੀ ਨਾਲ, DSP ਸਾਰੇ ਆਣ ਕੇ ਪਰਚਾ ਕੱਟਣ ਦੀ ਕੋਸ਼ਿਸ਼ ਕਰਦੇ ਆ। ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ, ਜੋ ਵੀ ਕਾਫੀ ਨੁਕਸਾਨ ਹੋ ਚੁੱਕਾ। ਇੱਕ ਫਾਇਰ ਬ੍ਰਿਗੇਡ ਆਈ ਆ, ਉਹਦਾ 5000 ਲੀਟਰ ਪਾਣੀ ਨਿਕਲਿਆ ਸਾਰਾ। ਹੁਣ ਅਸੀਂ ਕਿਸੇ ਡੇਰੇ ਤੋਂ ਭਰ ਕੇ ਦਿੱਤਾ ਹੋਇਆ ਪਾਣੀ, 1 ਘੰਟੇ ਬਾਅਦ ਪਾਣੀ ਭਰ ਕੇ ਫੇਰ ਆਏ ਨੇ ਤੇ 1.5 ਘੰਟੇ ਬਾਅਦ ਅੱਗੇ ਆਏ ਸੀ ਤੇ ਕਾਫੀ ਨੁਕਸਾਨ ਹੋ ਚੁੱਕਾ। ਮੈਂ ਸਰਕਾਰ ਨੂੰ ਇਹੋ ਅਪੀਲ ਕਰਦਾ ਵੀ ਇਹਨਾਂ ਦੇ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਜਿੱਥੇ ਵੀ ਪਿੰਡ ਦਾ ਸੰਯੋਗ ਹੋਊਗਾ, ਪਿੰਡ ਸੰਯੋਗ ਦਊਗਾ ਸਾਰਾ। ਜਿਹੜੇ ਵੀਰ ਨਗਰ ਕੀਰਤਨ ਦੇ ਵਿੱਚ ਜਿੰਨੇ ਮੇਰੇ ਵੀਰ ਸੱਜਣ, ਗੁਰਪ੍ਰੀਤ ਦੇ ਵੀਰ ਨਾਲ ਹੀ ਜਿੰਨੇ ਵੀ ਆਏ ਸਾਰੇ ਨਗਰ ਕੀਰਤਨ ਦੇ ਵਿੱਚ, ਟਰੈਕਟਰ ਵੀ ਲੱਗੇ ਸੀ ਪਾਣੀ ਸੁੱਟਣ ਨੂੰ, ਉਹ ਵੀ ਆਏ ਵੀਰ। ਕਾਫੀ ਹਵਾ ਦੇ ਕਾਰਨ ਅੱਗ ਦਾ ਨੁਕਸਾਨ ਹੋ ਗਿਆ। ਲਾਗੇ ਮੇਰੇ ਵੀਰ ਦਾ ਘਰ ਵੀ ਆ, ਉਹਨੂੰ ਕਾਫੀ ਨੁਕਸਾਨ, ਟੇੜਾਂ ਪਾੜ ਗਈਆਂ, ਦੂਜੇ ਸ਼ੀਸ਼ੇ ਟੁੱਟ ਗਏ ਆ ਤੇ ਕਾਫੀ ਨੁਕਸਾਨ ਹੋਇਆ। ਅਜੇ ਤੱਕ ਕੋਈ ਅਧਿਕਾਰੀ ਪੁਲਿਸ ਦਾ ਨਹੀਂ ਪਹੁੰਚਿਆ, ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ।
ਕਿੰਨਾ ਦਾ ਘਰ ਆ ਇਹ ਜਿਹਦਾ ਨੁਕਸਾਨ ਹੋਇਆ?
ਇਸ ਹਾਂਜੀ, ਕਪੂਰ ਸਿੰਘ ਦਾ ਘਰ ਜੀ।
ਕਪੂਰ ਸਿੰਘ, ਕਪੂਰ ਸਿੰਘ।
ਤੇ ਇਹਦਾ ਨੁਕਸਾਨ ਅੰਦਰ ਕੀ ਹੋਇਆ ਵਾ?
ਸ਼ੀਸ਼ੇ ਟੁੱਟ ਗਏ ਜੀ ਕਾਫੀ। ਅਜੇ ਵੀ ਕੰਧਾਂ ਨੂੰ ਸੇਕ ਪਹੁੰਚਣ ਡਿਆ।
ਹੋਰ ਕੋਈ?
ਜਿਹੜਾ ਇਹਨਾਂ ਦੀ ਫਰਿੱਜ ਦੇ ਵਿੱਚ ਪਾਣੀ, ਉਹ ਵੀ ਗਰਮ ਹੋ ਗਿਆ ਜੀ। ਵੇਖੋ ਕੰਧਾਂ ਨੂੰ ਇੰਨੀ ਧੂੰਆਂ ਭਰਿਆ ਪਿਆ, ਸਾਰਾ ਪਰਿਵਾਰ ਵੇਖੋ ਆ, ਵੇਖੋ ਮੇਰੇ ਵੀਰ ਵੀ ਕਿੰਨੇ ਸਾਰੇ ਦਰਸ਼ਕ ਤੇ ਵੇਖਣ ਡੇ ਆ।
ਹਾਲੀ ਪਤਾ ਨਹੀਂ ਲੱਗਣ ਡਿਆ।
ਵੇਖੋ ਕਿੰਨੀ ਦੁਖਦਾਈ ਘਟਨਾ ਆ। ਸਾਰੇ ਵੀਰ ਉਹ ਵੇਖੋ, ਉਹਨਾਂ ਦੇ ਘਰ ਦੇ ਨਿੱਕੇ ਨਿੱਕੇ ਜੀਅ ਵੀ ਧੂੰਏ ਤੋਂ ਵੇਖੋ। ਸਰਦਾਰ ਜੀ ਵਿਖਾਓ ਸਹੀ ਇਹਨਾਂ ਨੂੰ, ਨਿੱਕੇ ਨਿੱਕੇ ਜੀਅ ਵੇਖੋ ਸਾਰੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਰਜਨ ਸਿੰਘ ਦਾ ਬੇਟਾ ਬਹੁਤ ਜ਼ਿਆਦਾ ਮਿਹਨਤ ਦੇ 7 ਟਰੈਕਟਰ ਤੇ ਉਹ ਦੂਜੇ ਗੱਠਾਂ ਬੰਨ੍ਹਣ ਵਾਲੇ ਹੋਰ ਵੀ ਕਈ ਸੰਦ ਬਣਾਏ ਆ। ਉਦੋਂ ਮੈਡਮ ਜੀ ਆਣ ਕੇ ਇਹਨੂੰ ਸ਼ਾਬਾਸ਼ ਵੀ ਦਿੰਦੇ ਰਹੇ ਆ ਕਿ ਸ਼ਾਬਾਸ਼ ਪੁੱਤਰਾ, ਜਿੰਨੀਆਂ ਗੱਠਾਂ ਬਣਾਏਗਾ ਤੇਰੇ ਨਾਲ ਸੰਯੋਗ ਕਰਦੇ ਆ। ਆਣ ਕੇ ਇਹਨਾਂ ਦੇ ਘਰੋਂ ਚਾਹ ਵੀ ਪੀਂਦੇ ਰਹੇ ਆ। ਅੱਜ ਦੁੱਖਦਾਈ ਘਟਨਾ ਹੋਈ ਆ, ਅੱਜ ਕੋਈ ਨਹੀਂ ਪਹੁੰਚਿਆ ਜੀ। ਬਹੁਤ ਜ਼ਿਆਦਾ ਦੁੱਖਦਾਈ ਘਟਨਾ। ਸਾਰਿਆਂ ਨੂੰ ਫੋਨ ਕੀਤਾ, ਕੋਈ ਕਹਿੰਦਾ ਮੇਰੀ ਤਬਦੀਲੀ ਹੋ ਗਈ ਆ, ਕੋਈ ਕਹਿੰਦੇ ਅੱਜ ਅਸੀਂ ਛੁੱਟੀ ਦੇ ਆ, ਕੋਈ ਕਹਿੰਦੇ ਸਰਦਾਰ ਭਗਵੰਤ ਮਾਨ ਦੇ ਨਾਲ ਗਏ ਆ ਉੱਥੇ ਰਾਜਾ ਸਾਂਸੀ ਆਏ ਨੇ, ਕੋਈ ਕਹਿੰਦਾ ਤਰਨ ਤਾਰਨ ਗਏ ਆ। ਇਹ ਵੇਖੋ ਵੀ ਇਲੈਕਸ਼ਨ ਦੇ ਵਿੱਚ ਵੀ ਡਿਊਟੀਆਂ ਲੱਗੀਆਂ, ਡਿਊਟੀ ਦੌਰਾਨ ਵੇਖੋ ਕਿੰਨੀ ਘਟਨਾ ਵਾਪਰੀ ਆ ਤੇ ਡਿਊਟੀ ਛੱਡ ਕੇ ਵੀ ਆ ਸਕਦੇ ਆ। ਸਰਕਾਰ 24 ਘੰਟੇ ਦਾ ਮੁਲਾਜ਼ਮ ਹੁੰਦਾ, ਭਾਵੇਂ ਡਿਊਟੀ ਆ, ਐਸਡੀਐਮ ਮੈਡਮ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ ਜਾਂ ਡੀਸੀ ਸਾਹਿਬ ਨੂੰ ਪਹੁੰਚਣਾ ਚਾਹੀਦਾ ਇੱਥੇ ਆਣ ਕੇ ਵੇਖ ਕੇ ਇਹਦੇ ਦੁੱਖ ਭਰੀ ਘਟਨਾ ਦੇ ਵਿੱਚ ਸੰਯੋਗ ਕਰਨ ਸਾਡਾ। ਬਹੁਤ ਜ਼ਿਆਦਾ ਸਾਰੇ ਪਿੰਡ ਦੇ ਵੇਖੋ ਨਗਰ ਕੀਰਤਨ ਨਿਕਲਣ ਡਿਆ ਸੀ ਅੱਜ। ਨਗਰ ਕੀਰਤਨ ਦੇ ਵਿੱਚ ਵੀ ਸੰਗਤ ਸਾਰੀ ਆਣ ਕੇ ਸੰਯੋਗ ਦਿੰਦੀ ਰਹੀ। ਫਾਇਰ ਬ੍ਰਿਗੇਡ 1 ਘੰਟੇ ਬਾਅਦ ਪਹੁੰਚੀ ਆ, ਉਹਦੇ ਵਿੱਚ 5000 ਲੀਟਰ ਪਾਣੀ ਨਿਕਲਿਆ ਸਾਰਾ। ਹੁਣ ਦੂਜੀ ਫਾਇਰ ਬ੍ਰਿਗੇਡ ਕਿਸੇ ਡੇਰੇ ਤੋਂ ਭਰ ਕੇ ਲਿਆਂਦੀ ਆ। ਉਹ ਹੁਣ ਘਰ ਦੇ ਵਿੱਚ ਜਿਹੜਾ ਨੁਕਸਾਨ ਹੋਣ ਡਿਆ ਉਹਨੂੰ ਬਚਾਉਣ ਦੇ ਕੰਧਾਂ ਠੰਡੀਆਂ ਕਰਨ ਡੇ ਨੇ। ਉਹ ਮੇਰੇ ਵੀਰ ਜੋ ਪੱਤਰਕਾਰ ਮੇਰੇ ਵੀਰ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਦੇ ਅਗਾੜੀ ਹੱਥ ਜੋੜਦੇ ਹਾਂ, ਸਰਕਾਰ ਨੂੰ ਅਪੀਲ ਕਰੋ ਕਿ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡੀ ਕੀ ਕੀ ਡਿਮਾਂਡ ਆ ਹੁਣ ਫਿਰ?
ਹਾਂਜੀ, ਹੁਣ ਵੇਖੋ ਵੀ ਕਿੰਨਾ ਮਹੀਨੇ ਦੀ ਕਮਾਈ ਆ ਵੀਰ ਦੀ ਸਾਡੇ ਦੀ, ਜੋ ਖੇਤੀ ਉਹ ਝੋਨੇ ਦੀ ਖਤਮ ਹੋਈ ਆ, ਬਿੱਲਰ ਫੇਰ ਕੇ ਉਹ ਸਾਰਾ ਕੁਝ ਕਰਕੇ ਇਕੱਠਾ ਬੰਨ੍ਹ ਕੇ ਇਕੱਠੀਆਂ ਕਰਕੇ ਜੱਟ ਜ਼ਿਮੀਂਦਾਰ ਦੇ ਕਹਿ ਕੇ ਵੀ ਚਲੋ ਪਰਾਲੀ ਨੂੰ ਅੱਗ ਨਾ ਲਾਇਓ।
ਕੀ ਮੰਗ ਕਰਦੇ ਸਰਕਾਰ ਤੋਂ ਹੁਣ ਤੁਸੀਂ?
ਇਹ ਗੁਰਪ੍ਰੀਤ ਵੀਰ ਮੇਰਾ ਰਾਤ ਜਾ ਕੇ ਜੱਟਾਂ ਦੇ ਘਰ ਕਹਿੰਦਾ ਹੁੰਦਾ ਸੀ ਪਰਾਲੀ ਨੂੰ ਅੱਗ ਨਾ ਲਾਇਓ, ਇਹ ਮੈਂ ਗੱਠਾਂ ਬੰਨ੍ਹਣੀਆਂ ਜੋ। ਚਲੋ ਜੀ, ਇਹਦਾ ਵੀਰ ਨੇ ਸਾਰਿਆਂ ਨੇ ਸਹਿਯੋਗ ਦਿੱਤਾ। ਘੱਟੋ ਘੱਟ ਵੀ ਇਹਨੇ 250-300 ਕਿੱਲੇ ਦੀਆਂ ਗੱਠਾਂ ਬੰਨ੍ਹ ਕੇ ਜਮ੍ਹਾਂ ਕੀਤੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਦੋਂ ਮੈਡਮ ਐਸਡੀਐਮ ਰੋਜ਼ ਆਣ ਕੇ ਇਹਦੇ ਘਰ ਆਣ ਕੇ ਚਾਹਾਂ ਪੀਂਦੇ ਸੀ। ਐਸਐਚਓ ਸਾਹਿਬ ਵੀ ਸਾਰੇ ਜਿੰਨੇ ਪੁਲਿਸ ਮਹਿਕਮਾ, ਜਿੰਨੇ ਖੇਤੀਬਾੜੀ ਦੇ ਮਹਿਕਮੇ ਸਾਰੇ ਆਉਂਦੇ ਰਹੇ ਇਹਦੇ ਵੱਲ ਵੀ ਬਹੁਤ ਵਧੀਆ ਪੁੱਤਰਾ ਕੰਮ ਕਰਨ ਡਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।